ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਏ ਆ ਤੁਹਾਡੇ ਲਈ ਬਹੁਤ ਹੀ ਟੇਸਟੀ ਜੇ ਅਲਸੀ ਤੇ ਤਿਲਾਂ ਦੇ ਲੱਡੂ, ਜਿਹੜੇ ਬਿਨਾਂ ਖੰਡ ਤੋਂ, ਬਿਨਾਂ ਗੁੜ ਤੋਂ, ਬਿਨਾਂ ਸ਼ੱਕਰ ਤੋਂ ਬਣਾਏ ਤੇ ਇੰਨੇ ਜ਼ਿਆਦਾ ਟੇਸਟੀ ਬਣਦੇ ਆ, ਜਦੋਂ ਤੁਸੀਂ ਇਹ ਖਾਓਗੇ ਤਾਂ ਤੁਹਾਡਾ ਸਰੀਰ ਹੈ ਜਿਹੜਾ ਰਿਸ਼ਟ ਪੁਸ਼ਟ ਰਹੂਗਾ। ਬਾਕੀ ਜਦੋਂ ਬਣਾ ਕੇ ਖਾ ਲੇ, ਟੇਸਟ ਦਾ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਜੀ ਜਿਹੜੇ ਕਿਸ਼ਮਿਸ਼ ਆਪਾਂ ਉਹਨਾਂ ਨੂੰ ਬਿਲਕੁਲ ਛੋਟਾ ਛੋਟਾ ਕੱਟ ਲਾਂਗੇ। ਮਰਜ਼ੀ ਦੇ ਲਵਾਂਗੇ ਆਪਾਂ ਡਰਾਈ ਫਰੂਟ। ਪੌਣੀ ਕੁ ਕੌਲੀ ਲਈ ਹੈ ਜੀ ਆਪਾਂ ਅਲਸੀ ਦੀ, ਜਾਣੀ ਕਿ ਅੱਧੀ ਤੋਂ ਜ਼ਿਆਦਾ, ਤੇ ਅੱਧੇ ਤੋਂ ਥੋੜ੍ਹੇ ਜਿਹੇ ਘੱਟ ਲਏ ਆਪਾਂ ਤਿਲ। ਇਸ ਹਿਸਾਬ ਦਾ ਸਮਾਨ ਲਿਆ, ਤੁਸੀਂ ਆਪਣੀ ਮਰਜ਼ੀ ਨਾਲ ਲੈ ਲਿਓ। ਤਾਂ ਸਭ ਤੋਂ ਪਹਿਲਾਂ ਆਪਾਂ ਅਲਸੀ ਨੂੰ ਪਾਵਾਂਗੇ ਕੜਾਈ ਵਿੱਚ ਤੇ ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਾਂਗੇ। ਹੌਲੀ ਹੌਲੀ ਇਹਨੂੰ ਪਕਾਵਾਂਗੇ। ਜੇ ਜਦੋਂ ਹੀ ਇਹ ਪੱਕ ਕੇ ਤਿਆਰ ਹੋਊਗੀ ਤਾਂ ਇਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਖੜਕਾ ਜਿਹਾ ਮਹਿਸੂਸ ਹੋਣ ਲੱਗ ਜੂ, ਕਿਉਂਕਿ ਜਿਹੜੀ ਅਲਸੀ ਹੈ ਤਿੜਕਣ ਜੇ ਲੱਗ ਜੂਗੀ। ਤੇ ਜਦੋਂ ਹੀ ਇਸ ਤਰੀਕੇ ਨਾਲ ਇਹ 5 ਤੋਂ 7 ਮਿੰਟਾਂ ਵਿੱਚ ਸਲੋ ਫਲੇਮ ਤੇ ਪੱਕ ਕੇ ਤਿਆਰ ਹੋ ਜੂਗੀ ਤੇ ਇਹਦੀ ਖੁਸ਼ਬੂ ਵੀ ਵਧੀਆ ਜੀ ਆਉਣ ਲੱਗ ਜੂ ਤੇ ਕਲਰ ਵੀ ਚੇਂਜ ਹੋ ਜੂਗਾ, ਤੇ ਉਹਨੂੰ ਤੁਸੀਂ ਕੜਾਈ ਵਿੱਚੋਂ ਕੱਢ ਲੈਣਾ। ਫਿਰ ਉਸੇ ਕੜਾਈ ਵਿੱਚ ਪਾ ਦਿਓ ਜੀ ਤਿਲ। 4 ਤੋਂ 5 ਮਿੰਟਾਂ ਵਿੱਚ ਇਹ ਵੀ ਪੱਕ ਕੇ ਤਿਆਰ ਹੋ ਜਾਣਗੇ। ਇਹਨਾਂ ਦਾ ਆਪਾਂ ਕਲਰ ਹੈ ਜਿਹੜਾ ਉਹ ਚੇਂਜ ਨਹੀਂ ਕਰਨਾ, ਹਲਕੇ ਜਿਹੇ ਨੂੰ ਪਕਾ ਲੈਣਾ। ਉਸੇ ਤਰੀਕੇ ਨਾਲ ਹੀ ਇਹਨਾਂ ਦੀ ਥੋੜ੍ਹੀ ਜਿਹੀ ਤਿੜਕਣ ਦੀ ਆਵਾਜ਼ ਆਊਗੀ ਤੇ ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਥਾਲੀ ਵਿੱਚ ਕੱਢ ਕੇ ਇੱਕ ਸਾਈਡ ਤੇ ਰੱਖ ਲਿਓ। ਫਿਰ ਆਪਾਂ ਉਸੇ ਕੜਾਈ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਦੇਸੀ ਘਿਓ ਦਾ। ਇੰਨਾ ਕੁ ਘਿਓ ਤੁਸੀਂ ਜ਼ਰੂਰ ਪਾਇਓ, ਕਿਉਂਕਿ ਸਾਰੀਆਂ ਚੀਜ਼ਾਂ ਇਹਦੇ ਵਿੱਚ ਪੱਕ ਜਾਣਗੀਆਂ ਤੇ ਬਾਕੀ ਇਸ ਘਿਓ ਦਾ ਟੇਸਟ ਹੈ ਜਿਹੜਾ ਬੜਾ ਹੀ ਵਧੀਆ ਪਿੰਨੀਆਂ ਵਿੱਚ ਆਉਂਦਾ। ਬਹੁਤ ਥੋੜ੍ਹੇ ਘਿਓ ਵਿੱਚ ਮਜ਼ੇਦਾਰ ਪਿੰਨੀਆਂ ਬਣ ਕੇ ਤਿਆਰ ਹੋ ਜਾਂਦੀਆਂ। ਤਾਂ ਸਭ ਤੋਂ ਪਹਿਲਾਂ ਇਹਨਾਂ ਵਿੱਚ ਕਾਜੂਆਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਾਂਗੇ। ਜਦੋਂ ਹੀ ਇਹਨਾਂ ਨੇ ਆਪਣਾ ਕਲਰ ਥੋੜ੍ਹਾ ਜਿਹਾ ਚੇਂਜ ਕੀਤਾ, ਨਾਲ ਦੀ ਨਾਲ ਤੁਸੀਂ ਬਾਹਰ ਕੱਢ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਬਦਾਮ। ਉਸੇ ਤਰੀਕੇ ਨਾਲ ਇਹਨਾਂ ਨੂੰ ਰੋਸਟ ਕਰਾਂਗੇ ਤੇ ਬਦਾਮ ਨੂੰ ਤੁਸੀਂ ਜ਼ਿਆਦਾ ਨਾ ਪਕਾਇਓ, ਹਲਕਾ ਜਿਹਾ ਪਕਾ ਕੇ ਹੀ ਬਾਹਰ ਕੱਢ ਲਿਓ। ਬਹੁਤ ਥੋੜ੍ਹੇ ਸਮਾਨ ਦੇ ਨਾਲ ਬਹੁਤ ਟੇਸਟੀ ਜਿਹੇ ਇਹ ਲੱਡੂ ਬਣ ਕੇ ਤਿਆਰ ਹੋ ਜਾਂਦੇ ਆ। ਕਈ ਵਾਰੀ ਕੀ ਹੁੰਦਾ, ਆਪਣੇ ਤੋਂ ਪਿੰਨੀਆਂ ਵਗੈਰਾ ਅਲਸੀ ਦੀਆਂ ਨਹੀਂ ਬਣਦੀਆਂ, ਪਰ ਅਲਸੀ ਸਾਡੀ ਸਿਹਤ ਲਈ ਕਿੰਨੀ ਵਧੀਆ ਉਹ ਤੁਸੀਂ ਸਾਰੇ ਹੀ ਜਾਣਦੇ ਹੋ। ਤੇ ਪਰ ਇਸ ਤਰੀਕੇ ਨਾਲ ਲੱਡੂ ਬਣਾ ਕੇ ਖਾਓਗੇ ਤਾਂ ਸਿਹਤ ਲਈ ਵੀ ਵਧੀਆ, ਬਾਕੀ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਆ। ਫਿਰ ਆਪਾਂ ਲਏ ਆ ਪੰਪਕਿਨ ਸੀਡਸ, ਕਈ ਇਹਨੂੰ ਕੱਦੂ ਦੇ ਬੀਜ ਕਹਿ ਦਿੰਦੇ ਆ ਤੇ ਕਈ ਪੇਠੇ ਦੇ ਬੀਜ ਕਹਿੰਦੇ ਆ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕੀਤਾ, ਬਾਹਰ ਕੱਢ ਲਿਆ। ਉਸ ਤੋਂ ਬਾਅਦ ਜੀ ਆਪਣਾ ਟਾਈਮ ਆ ਗਿਆ ਹੁਣ ਸਮਾਨ ਨੂੰ ਗ੍ਰਾਈਂਡ ਕਰਨ ਦਾ। ਸਭ ਤੋਂ ਪਹਿਲਾਂ ਆਪਾਂ ਅਲਸੀ ਦੇ ਬੀਜ ਤੇ ਤਿਲਾਂ ਨੂੰ ਗ੍ਰਾਈਂਡ ਕਰਾਂਗੇ ਤੇ ਕਈ ਇਹਨੂੰ ਇਸੇ ਤਰੀਕੇ ਨਾਲ ਖਾ ਲੈਂਦੇ ਆ ਤਾਂ ਤੁਸੀਂ ਗ੍ਰਾਈਂਡ ਨਾ ਕਰਿਓ, ਪਰ ਆਪਾਂ ਇਹਨਾਂ ਨੂੰ ਪੀਸ ਲਿਆ। ਉਸ ਤੋਂ ਬਾਅਦ ਜੀ ਆਪਾਂ ਇੱਕ ਲਿਆ ਨਾਰੀਅਲ ਤੇ ਉਹਨੂੰ ਵੀ ਆਪਾਂ ਪੀਸ ਲਾਂਗੇ, ਪਰ ਜਿਹੜਾ ਇਹਦੇ ਵਿੱਚ ਥੋੜ੍ਹਾ ਜਿਹਾ ਵੀ ਮੋਟਾ ਬਚ ਜੂਗਾ ਤੁਸੀਂ ਉਹਨੂੰ ਕਿਸੇ ਵੀ ਚਾਕੂ ਵਗੈਰਾ ਦੇ ਨਾਲ ਕੱਟ ਲਿਓ, ਬਿਲਕੁਲ ਛੋਟਾ ਛੋਟਾ ਜਿਹਾ ਕਰ ਲਿਓ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈਣੀ ਹੈ। ਜਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਦੀਆਂ ਹੋਈਆਂ, ਉਹ ਵਿੱਚ ਪਾ ਲਿਓ, ਦੂਜੀਆਂ ਚੀਜ਼ਾਂ ਨੂੰ ਤੁਸੀਂ ਸਕਿੱਪ ਕਰ ਦਿਓ। ਸਿੰਪਲ ਜਿਹੀ ਇਹ ਗੱਲ ਹੈ। ਉਸ ਤੋਂ ਬਾਅਦ ਜੀ ਜਿਹੜੇ ਡਰਾਈ ਫਰੂਟ ਹੈ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਜਿਸ ਹਿਸਾਬ ਦੇ ਤੁਸੀਂ ਇਹ ਮੋਟੇ ਬਰੀਕ ਕਰਨੇ ਆ, ਓਨਾ ਕੁ ਗ੍ਰਾਈਂਡ ਕਰ ਲਿਓ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢ ਲਿਆ, ਸਾਰਾ ਸਮਾਨ ਆਪਾਂ ਬਿਲਕੁਲ ਤਿਆਰ ਹੈ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਮਿੱਠਾ ਕੀ ਪਾਉਣਾ, ਉਹ ਲਿਆ ਜੀ ਆਪਾਂ ਇੱਕ ਪੈਕਟ ਖੰਜੂਰਾਂ ਦਾ, ਜਿਹਦੇ ਵਿੱਚ ਗਿਟਕਾਂ ਜਿਹੜੀਆਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਚਾਹੋ ਤਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਓ, ਪਰ ਇਹਨਾਂ ਨੂੰ ਗ੍ਰਾਈਂਡ ਕਰਨਾ ਹਲਕਾ ਜਿਹਾ ਮੁਸ਼ਕਲ ਹੁੰਦਾ। ਹੁਣ ਆਪਾਂ ਉਹੀ ਕੜਾਈ ਤੇ ਉਹੀ ਘਿਓ ਯੂਜ਼ ਕਰਾਂਗੇ ਜਿਹਦੇ ਵਿੱਚ ਆਪਾਂ ਸਾਰੇ ਡਰਾਈ ਫਰੂਟ ਰੋਸਟ ਕੀਤੇ ਸੀ। ਖੰਜੂਰਾਂ ਨੂੰ ਆਪਾਂ ਹੱਥਾਂ ਨਾਲ ਹੀ ਚੰਗੀ ਤਰ੍ਹਾਂ ਖੋਲ੍ਹ ਲਿਆ, ਕਿਉਂਕਿ ਜੱਗ ਵਿੱਚ ਚੰਗੀ ਤਰ੍ਹਾਂ ਇਹ ਗ੍ਰਾਈਂਡ ਨਹੀਂ ਹੋਈਆਂ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਹੀ ਮੈਲਟ ਕਰ ਲਾਂਗੇ। ਇਹਨਾਂ ਵਿੱਚ ਗਿਟਕਾਂ ਤਾਂ ਹੈ ਨਹੀਂ, ਜਿਵੇਂ ਜਿਵੇਂ ਇਹ ਗਰਮ ਹੋਣਗੀਆਂ, ਆਪਣੇ ਆਪ ਹੀ ਮੈਸ਼ ਹੁੰਦੀਆਂ ਜਾਣਗੀਆਂ। ਫਿਰ ਤੁਸੀਂ ਕੋਈ ਵੀ ਮੈਸ਼ਰ ਲੈ ਲਿਓ, ਹਲਕੀਆਂ ਜਿਹੀਆਂ ਇਹਨਾਂ ਨੂੰ ਦਬਾ ਦਿਓ, ਝਟਪਟ ਦਾ ਇਹ ਕੰਮ ਹੈ। ਗ੍ਰਾਈਂਡ ਦੇ ਚੱਕਰ ਵਿੱਚ ਤੁਹਾਨੂੰ ਪੈਣ ਦੀ ਕੋਈ ਜ਼ਰੂਰਤ ਹੀ ਨਹੀਂ। ਇਸ ਤਰੀਕੇ ਨਾਲ ਆਪਾਂ ਹੌਲੀ ਹੌਲੀ ਇਹਨੂੰ ਮੈਸ਼ ਕਰ ਲਾਂਗੇ। 4 ਤੋਂ 5 ਮਿੰਟ ਲੱਗ ਜਾਣਗੇ। ਨਾਲੇ ਜਿਹੜਾ ਆਪਣਾ ਥੋੜ੍ਹਾ ਜਿਹਾ ਘਿਓ ਬਚਿਆ ਸੀ, ਉਹ ਵੀ ਇਹਦੇ ਵਿੱਚ ਸਮੇਟ ਗਿਆ। ਜਦੋਂ ਇਹ ਚੰਗੀ ਤਰ੍ਹਾਂ ਮੈਸ਼ ਹੋ ਗਈਆਂ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਸਮਾਨ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਡਰਾਈ ਫਰੂਟ, ਕਿਉਂਕਿ ਇਹਨਾਂ ਵਿੱਚ ਘਿਓ ਸੀ, ਇਹਨਾਂ ਨੂੰ ਆਪਾਂ ਰੋਸਟ ਕੀਤਾ ਸੀ, ਤਾਂ ਜਿਹੜਾ ਘਿਓ ਹੈ ਉਹ ਇਹਦੇ ਵਿੱਚ ਸਾਰਾ ਚੰਗੀ ਤਰ੍ਹਾਂ ਮੈਲਟ ਹੋ ਜਾਊਗਾ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਤੀ ਅਲਸੀ ਤੇ ਤਿਲ। ਹੌਲੀ ਹੌਲੀ ਕਰਕੇ ਤੁਸੀਂ ਸਾਰਾ ਸਮਾਨ ਇਹਦੇ ਵਿੱਚ ਪਾਉਂਦੇ ਜਾਇਓ ਤੇ ਮੈਸ਼ਰ ਨਾਲ ਹਲਕਾ ਜਿਹਾ ਤੁਸੀਂ ਇਹਨੂੰ ਦਬਾਉਂਦੇ ਜਾਇਓ। ਤੇ ਜਦੋਂ ਹੀ ਇਹ ਡਰਾਈ ਫਰੂਟ ਮਿਕਸ ਹੋ ਗਏ, ਨਾਲ ਦੀ ਨਾਲ ਹੀ ਆਪਾਂ ਅਲਸੀ ਤੇ ਨਾਰੀਅਲ ਪੀਸਿਆ ਹੋਇਆ, ਤਿਲ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਾਂਗੇ। ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ। ਫਿਰ ਪਾਤੀਆਂ ਜੀ ਆਪਾਂ ਵਿੱਚ ਦਾਖਾਂ ਤੇ ਇਹਨਾਂ ਨੂੰ ਮਿਕਸ ਕਰ ਲਿਓ। ਤੁਸੀਂ 3 ਤੋਂ 4 ਮਿੰਟ ਤੱਕ ਇਸੇ ਤਰ੍ਹਾਂ ਹੀ ਮਿਕਸ ਕਰਦੇ ਰਹੋ। ਫਿਰ ਗੈਸ ਨੂੰ ਕਰ ਦਿਓ ਜੀ ਬੰਦ, ਪਰ ਜਿਹੜੀ ਗੈਸ ਹੈ ਇੱਥੇ ਮਿਕਸ ਕਰਨ ਵਾਲੀ ਬਿਲਕੁਲ ਸਲੋ ਫਲੇਮ ਤੇ ਤੁਸੀਂ ਰੱਖਣੀ ਹੈ। ਫਿਰ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਨਾਲੇ ਤਾਂ 2-3 ਮਿੰਟਾਂ ਵਿੱਚ ਇਹ ਹੌਲੀ ਹੌਲੀ ਮਿਕਸ ਕਰ ਲਾਂਗੇ ਤੇ ਨਾਲੇ ਜਿਹੜਾ ਇਹ ਹਲਕਾ ਜਿਹਾ ਠੰਡਾ ਹੋ ਜਾਊਗਾ। ਇਹਨਾਂ ਨੂੰ ਆਪਾਂ ਜ਼ਿਆਦਾ ਠੰਡਾ ਨਹੀਂ ਕਰਨਾ, ਕਿਉਂਕਿ ਨਹੀਂ ਇਹਦੇ ਲੱਡੂ ਵਧੀਆ ਨਹੀਂ ਬਣਨੇ। ਦੇਖੋ, ਬਿਲਕੁਲ ਛੋਟੇ ਛੋਟੇ ਆਪਾਂ ਲੱਡੂ ਇਹਦੇ ਬਣਾਉਣੇ ਸ਼ੁਰੂ ਕਰਤੇ। ਬਹੁਤ ਹੀ ਵਧੀਆ ਇਹਨਾਂ ਦੀ ਬਾਈਂਡਿੰਗ ਵੀ ਹੋ ਰਹੀ ਹੈ। ਜਿਨ੍ਹਾਂ ਨੂੰ ਮਿੱਠਾ ਜ਼ਿਆਦਾ ਪਸੰਦ ਹੈ ਤਾਂ ਤੁਸੀਂ ਖਜੂਰ ਦਾ ਪੈਕਟ ਅੱਧਾ ਹੋਰ ਲੈ ਲਿਓ, ਮਤਲਬ ਐਨੇ ਕੁ ਸਮਾਨ 'ਚ ਡੇਢ ਪੈਕਟ ਖਜੂਰ ਦਾ ਲੈ ਲਿਓ, ਬਹੁਤ ਹੈ। ਪਰ ਕਈ ਵਾਰੀ ਖਜੂਰ ਜੇ ਘੱਟ ਹੋਵੇ ਤਾਂ ਇੱਥੇ ਸਮਾਨ ਤੁਹਾਡਾ ਜ਼ਿਆਦਾ ਪੈ ਜੇ, ਫਿਰ ਤੁਸੀਂ 2 ਚਮਚ ਸ਼ੱਕਰ ਦੇ ਪਾ ਕੇ 1 ਚਮਚ ਘਿਓ ਦਾ ਪਾ ਲਿਓ, ਤਾਂ ਬਹੁਤ ਹੀ ਵਧੀਆ ਜਿਹੜੇ ਲੱਡੂ ਹੈ ਬਣ ਕੇ ਤਿਆਰ ਹੋ ਜਾਣਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਪਿੰਨੀਆਂ ਬਣਾਉਣ ਤੋਂ ਰਹਿ ਗਏ, ਉਹ ਮਜ਼ੇਦਾਰ ਜਿਹੇ ਅਲਸੀ ਦੇ ਲੱਡੂ ਬਣਾ ਕੇ ਜ਼ਰੂਰ ਖਾਓ, ਕਿਉਂਕਿ ਇਹ ਬਹੁਤ ਸਾਰੀਆਂ ਪੇਟ ਦੀਆਂ ਬਿਮਾਰੀਆਂ ਨੂੰ ਦੂਰ ਕਰਦੀ ਹੈ, ਵੇਟ ਘਟਾਉਣ ਵਿੱਚ ਸਾਡੀ ਮਦਦ ਕਰਦੀ ਹੈ। ਤੇ ਕਈ ਵਾਰੀ ਜ਼ਿਆਦਾ ਖੜ੍ਹੇ ਹੋਣ ਕਰਕੇ ਆਪਾਂ ਕਈ ਵਾਰੀ ਕੰਮ ਕਰਦੇ ਖੜ੍ਹੇ ਰਹਿੰਦੇ ਹਾਂ, ਸਾਡੇ ਮਸਲ ਵਗੈਰਾ ਤੇ ਸੋਜ ਆ ਜਾਂਦੀ ਹੈ, ਉਹਨਾਂ ਨੂੰ ਵੀ ਇਹ ਦੂਰ ਕਰਦੀ ਹੈ। ਜ਼ਰੂਰ ਬਣਾਓ ਤੇ ਖਾਓ।